ਤੇ ਇੱਕ ਵਾਰੀ ਬਚਨ ਕਿਸੇ ਨੇ ਕੀਤਾ, ਕਹਿੰਦੇ ਜੀ ਮਾੜੇ ਭਾਗ ਹੈ ਜਿਹੜੇ ਸੰਗਤ ਵਿੱਚ ਨਹੀਂ ਆਉਂਦੇ। ਤੇ ਮਹਾਂਪੁਰਖ ਉੱਠ ਕੇ ਕਹਿੰਦੇ, ਪੁੱਤ ਅੱਜ ਤੋਂ ਬਾਅਦ ਸੰਗਤ ਨੂੰ ਇਦਾਂ ਨਹੀਂ ਕਹਿਣਾ। ਕਹਿੰਦੇ ਗੁਰੂ ਗ੍ਰੰਥ ਸਾਹਿਬ ਨੂੰ ਪੁੱਛੋ ਵੀ ਕਿਉਂ ਨਹੀਂ ਆਉਂਦੇ। ਕਹਿੰਦੇ ਮਹਾਰਾਜ ਦੱਸੋ ਸਾਨੂੰ ਕਾਹਤੋਂ ਨਹੀਂ ਆਉਂਦੇ। ਮਹਾਰਾਜ ਕਹਿੰਦੇ ਉਹ ਨਹੀਂ ਆਉਂਦੇ, ਦਰਅਸਲ ਉਹਨਾਂ ਦੇ ਕਰਮ ਇਦਾਂ ਦੇ, ਉਹਨਾਂ ਨੂੰ ਮੈਂ ਆਪਣੇ ਮੱਥੇ ਨਹੀਂ ਲਾਉਣਾ ਚਾਹੁੰਦਾ। ਜੋ ਨਾ ਭਜੰਤੇ ਨਾਰਾਇਣਾ ਤਿਨਕਾ।
ਮੈਂ
ਮਹਾਰਾਜ ਕਹਿੰਦੇ ਮੈਂ ਉਹਨਾਂ ਨੂੰ ਚਾਹੁੰਦਾ ਹੀ ਨਹੀਂ ਵੀ ਅੰਦਰ ਆਉਣ, ਤੁਸੀਂ ਕਿੱਦਾਂ ਲੈ ਆਉਂਗੇ? ਨਹੀਂ, ਮੈਂ ਉਹਨਾਂ ਨੂੰ ਸੱਦਦਾ ਏ ਜਿਹੜੇ ਮੈਨੂੰ ਚੰਗੇ ਲੱਗ ਗਏ। ਕਿਉਂਕਿ ਕਿਸੇ ਆਫੀਸਰ ਦੇ ਦਫ਼ਤਰ 'ਚ ਬਿਨਾਂ ਆਗਿਆ ਦੇ ਐਂਟਰੀ ਨਹੀਂ ਹੁੰਦੀ। ਇਹ ਤਾਂ ਪਾਤਸ਼ਾਹਾਂ ਦਾ ਪਾਤਸ਼ਾਹ ਦਾ ਦਰਬਾਰ ਸਜਿਆ ਏ, ਇਹਦਾ ਬੂਹਾ ਲੰਘਣ ਤੋਂ ਪਹਿਲਾਂ ਮਹਾਰਾਜ ਕਹਿੰਦੇ ਵੱਡੇ ਭਾਗ ਭੇਟੇ ਕੋਟ ਅਪਰਾਧ, ਬਹੁਤ ਵੱਡੇ ਭਾਗ ਹੋਣ।
ਮਿੱਠੇ ਹੱਥ।
ਪੁੱਛੇ ਕੋਈ ਨੰਦ ਲਾਲ ਨੂੰ ਵੀ ਨੰਦ ਲਾਲ ਨੂੰ ਸੋਨੇ ਦੀ ਕੁਰਸੀ ਮਿਲਦੀ ਸੀ। ਔਰੰਗਜ਼ੇਬ ਕਹਿੰਦਾ ਸੀ ਤਿੰਨ ਵਾਰੀ ਕਹਿ ਦੇ ਕਬੂਲ ਕਬੂਲ ਕਬੂਲ। ਉਹ ਕਹਿੰਦਾ ਤਲਾਕ ਤਲਾਕ ਤਲਾਕ। ਕਹਿੰਦਾ ਸੀ ਇੱਕ ਵਾਰੀ ਕਬੂਲ ਕਰ ਦੇ, ਆ ਕੁਰਸੀ ਤੇ ਤੈਨੂੰ ਬਿਠਾ ਦਾਂਗਾ, ਇੰਨਾ ਵਿਦਵਾਨ ਹੈ। ਤੇ ਨੰਦ ਲਾਲ ਜੀ ਉਹਦੀ ਕੁਰਸੀ ਨੂੰ ਛੱਡ ਕੇ ਆ ਕੇ ਤੇ ਗੁਰੂ ਗੋਬਿੰਦ ਸਿੰਘ ਦੇ ਭਾਂਡੇ ਮਾਂਜਣ ਲੱਗ ਪਿਆ ਸੀ। ਇਹ ਉਹ ਦਰਬਾਰ ਹੈ ਜਿਹਦੇ ਭਾਂਡਿਆਂ ਨੂੰ ਦੁਨੀਆ ਤਰਸਦੀ ਹੈ।